ਵੀਰ ਕਰਕੇ ਗਿਆ ਪਦਮ ਸਾਹਿਬ ਵੀ ਪੋਡਕਾਸਟ ਵਾਲੇ, ਮੈਂ ਕਿਸੇ ਦਾ ਵਿਰੋਧੀ ਨਹੀਂ, ਵੀ ਤੁਸੀਂ ਆਪ ਤੇ ਸਿੱਖੀ ਰੱਖੀ ਨਹੀਂ, ਪੈਸੇ ਕਮਾਉਣ ਦਾ ਸਾਰਾ ਹੀਲਾ ਹੀ ਵੀ ਵਿਊ ਆਈ ਜਾਣ, ਪੈਸੇ ਐਵੇਂ ਰੋਈ ਜਾਣਗੇ। ਵੀ ਤੂੰ ਤੇ ਜੇ ਤੈਨੂੰ ਇੰਨਾ ਹੀ ਦਰਦ ਸਾਹਿਬਜ਼ਾਦਿਆਂ ਦਾ, ਤੇ ਤੂੰ ਸਿਰ ਤੇ ਪੱਗ ਬੰਨ੍ਹ, ਦਾੜਾ ਰੱਖ, ਅੰਮ੍ਰਿਤ ਛਕ, ਅਸੀਂ ਵੀ ਮੰਨੀਏ ਵੀ ਵਾਕਿਆ ਹੀ ਉਹਨਾਂ ਸਿੱਖੀ ਬਦਲੇ ਨੀਆਂ ਦੇ ਵਿੱਚ ਆਪਣੇ ਸਾਹ ਰਗਾਂ ਕਟਾ ਤੀਆਂ, ਸਭ ਪਖੰਡ ਹੁੰਦੇ ਆ। ਆਪਦੀ ਮਰਜ਼ੀ ਨਾਲ ਅਗਲੇ ਬੰਨੇ ਬਹਾ ਲੈਂਦੇ ਆ, ਨਾ ਕੋਈ ਪੜ੍ਹਿਆ ਨਾ ਵਿਦਵਾਨ। ਉਹ ਦੋ ਕੁ ਗੱਲਾਂ ਪਹਿਲਾਂ ਕਮਰੇ 'ਚ ਕਰ ਲੈਂਦੇ ਵੀ ਮੈਂ ਐਂ ਪੁੱਛਣਾ ਹੀ ਤੇ ਤੂੰ ਐਂ ਦੱਸੀ, ਤੇ ਸਾਡੇ ਵਾਲੇ ਵੇਖਣ ਲੱਗੇ ਹੁੰਦੇ ਵੀ ਇਹਨੇ ਗੱਲ ਸਿਰਾ ਕੀਤੀ ਵੀ ਉਹ ਤੇ ਆਪ ਦਾਗੀ ਹੈ, ਆਪ ਪਤਿਤ ਹੈ, ਉਹ ਕੀ ਸਾਹਿਬਜ਼ਾਦਿਆਂ ਦੀ ਗਾਥਾ ਸ਼ੁਰੂ ਕਰਨਗੇ। ਇਹ ਬੜੀ ਸੋਚਣ ਦੀ ਗੱਲ, ਬਹੁਤ ਵੱਡੀ ਗੱਲ ਭਾਈ ਸਾਹਿਬ ਕਹਿ ਗਏ ਵੀ ਜੇ ਇਦਾਂ ਰਿਹਾ ਨਾ, ਇਹਨਾਂ ਚੌਂਕ ਸਾਲਾਂ ਦੇ ਵਿੱਚ ਸਭ ਕੁਝ ਮਲੀਆਮੇਟ ਕਰ ਦੇਣਾ, ਫਿਰ ਨਵੇਂ ਸਾਹਿਬਜ਼ਾਦੇ ਨਾ ਤਿਆਰ ਕਰ ਲੈਣਾ। ਆਖੋ ਸਤਨਾਮ। ਵੀ ਜਿਨ੍ਹਾਂ ਨੂੰ ਕਹਿਣ ਕੱਲੀ ਪੱਗ ਬੰਨ੍ਹ ਲਓ, ਉਸ ਤਰ੍ਹਾਂ ਕੋਈ ਨਹੀਂ, ਜ਼ਮਾਨਾ ਬਦਲ ਗਿਆ। ਬਹੁਤ ਕੁਝ ਸਾਡੇ ਨਾਲ ਵਰਤ ਰਿਹਾ ਸੀ ਸੁੱਤੇ ਆਲਸ 'ਚ। ਉੱਥੇ ਮਹਾਰਾਣੀ ਜਿੰਦਾ ਨੇ ਧੱਕਾ ਮਾਰ ਕੇ ਸੁੱਟ ਦਿੱਤਾ ਕੰਵਰ ਦਲੀਪ ਨੂੰ। ਜਦੋਂ ਡਿੱਗਾ ਕਹਿੰਦਾ ਮਈਏ ਵੀਹ ਇੱਕੀ ਸਾਲਾਂ ਬਾਅਦ ਮਿਲੀ ਐ, ਧੱਕਾ ਕਿਉਂ ਮਾਰਿਆ? ਕਹਿੰਦੀ ਮੈਂ ਅਰਦਾਸ ਕਰਦੀ, ਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਿਤੇ ਮੈਨੂੰ ਇਹਦੇ ਤੋਂ ਮਿਲਣ ਤੋਂ ਪਹਿਲਾਂ ਮੌਤ ਦੇ ਦਿੰਦਾ, ਮੈਂ ਮਰ ਜਾਂਦੀ, ਪਰ ਆਹ ਦਿਨ ਨਾ ਵੇਂਹਦੀ ਕਿ ਮੇਰੇ ਮਹਾਰਾਜੇ ਰਣਜੀਤ ਸਿੰਘ ਦੇ ਚਾਲੀ ਸਾਲਾਂ ਦੇ ਰਾਜ ਹਰੀ ਸਿੰਘ ਨਲੂਆ, ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ, ਸ਼ਾਮ ਸਿੰਘ ਜੀ ਅਟਾਰੀ, ਜਨਰਲ ਜੋਰਾਵਰ ਸਿੰਘ ਵਰਗੇ ਜਰਨੈਲਾਂ ਦੇ ਆਗੂ ਇਦਾਂ ਦੇ ਹੋਣਗੇ। ਆ ਮੇਰੀ ਔਲਾਦ ਹੈ ਜਿਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਦੀ ਮੋਹਰ ਹੀ ਨਹੀਂ ਹੈਗੀ। ਤੇ ਜਿਹੜੇ ਸਰਪੰਚ ਕੋਲ, ਐਮ ਐਲ ਏ ਕੋਲੇ, ਜਿਹੜੇ ਵੀ ਮੰਤਰੀ, ਜਿਹੜਾ ਵੀ ਕੁਰਸੀ ਤੇ ਵੀਰ ਬੈਠਾ, ਜੇ ਉਹਦੇ ਕੋਲ ਮੋਹਰ ਹੀ ਨਹੀਂ ਹੈਗੀ ਤੇ ਉਹਨੂੰ ਕੌਣ ਪੁੱਛੂਗਾ? ਜਿਹੜੇ ਨੋਟ ਦੀ ਮੋਹਰ ਹੀ ਪਾੜ ਦਿਓ ਚੱਲਦਾ ਨਹੀਂ। ਇਹ ਗੁਰੂ ਕੇ ਲਾਲਾਂ ਨੇ ਮੋਹਰ ਬਦਲੇ ਜਕਾਰੇ ਛੱਡ ਕੇ ਛਾਤੀ ਦੇ ਵਿੱਚ ਤਿੰਨ ਸੌ ਸੱਠ ਤੀਰ ਤੇ ਉੱਥੇ ਚਮਕੌਰ ਸਾਹਿਬ ਦੀ ਗੜ੍ਹੀ ਤੋਂ ਬਾਅਦ ਸਰਸਾ ਦੇ ਕੰਢੇ ਤੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ, ਬੜਾ ਵੱਡਾ ਦਰਦਨਾਕ ਇਤਿਹਾਸ। ਅੱਜ ਕਿਸੇ ਨੂੰ ਹੈ ਹੀ ਕੋਈ ਨਹੀਂ, ਜਿਹਨੂੰ ਕਹਿ ਦਿਓ ਗੁੱਸਾ ਕਰ ਲੈਂਦਾ। ਤੇ ਪੰਜਾਬੀ ਦੀ ਕਹਾਵਤ ਹੈ ਵੀ ਹੁਣ ਉਹਨਾਂ ਦਾ ਸਮਾਂ ਆਇਆ ਵੀ ਕੂੜ ਫਿਰੇ ਪ੍ਰਧਾਨ ਵੇ ਲਾ ਲਓ। ਜਿਹੜਾ ਬੰਦਾ ਖੁਦ ਸਿੱਖ ਨਹੀਂ, ਖੁਦ ਮੋਹਰ ਨਹੀਂ ਜਿਹਦੇ ਕੋਲੇ, ਉਹਨੂੰ ਕਿਹਨੇ ਹੱਕ ਦਿੱਤਾ ਵੀ ਤੂੰ ਸਾਡੇ ਇਤਿਹਾਸ ਦੀ ਪੜਚੋਲ ਤੂੰ ਬਹਿ ਕੇ ਤੂੰ ਕਰ ਸਵਾਲ ਜਵਾਬ, ਤੂੰ ਤਾਂ ਆਪ ਅਜੇ ਤਨਖਾਹੀਆ ਵਾ। ਭਾਗਾਂ ਵਾਲਿਓ ਸੱਚੀ ਗੱਲ ਹੈ, ਕਦੇ ਬਣਦੇ ਨਹੀਂ ਇਤਿਹਾਸ ਇਸ ਗੱਲੋਂ। ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਮਹਾਰਾਣੀ ਜਿੰਦਾ ਨੇ ਧੱਕਾ ਮਾਰ ਕੇ ਸੁੱਟਤਾ ਕੰਵਰ ਨੂੰ। ਕਹਿੰਦਾ ਮਾਂ ਇੱਕ ਵਾਰੀ ਸੀਨੇ ਨਾਲ ਲਾ ਲਾ। ਕਹਿੰਦੀ ਨਾ।
ਕਿਹੜੇ ਕਿਹੜੇ ਸੀਨੇ ਨਾਲ ਲਾਵਾਂ ਤੈਨੂੰ ਭਲਿਆ, ਤੇਰੇ ਕੋਲ ਗੁਰੂ ਦੀ ਕੋਈ ਨਿਸ਼ਾਨੀ ਨਹੀਂ ਰਹਿ ਗਈ। ਨਾ ਤੇਰੇ ਗੁੱਟ ਤੇ ਕੜਾ ਵਾ, ਨਾ ਤੇਰੇ ਸਿਰ ਤੇ ਜੂੜਾ, ਨਾ ਕੇਸਾਂ 'ਚ ਕੰਘਾ ਏ, ਨਾ ਤੇਰੇ ਕੋ ਕਛਹਿਰਾ, ਨਾ ਕਿਰਪਾਨ ਹੈ। ਇਤਿਹਾਸ ਹੈ ਸਾਡਾ। ਮੈਂ ਤੇ ਅਰਦਾਸ ਕਰਦੀ ਵੀ ਕਲਗੀ ਵਾਲਿਆ ਮੈਨੂੰ ਮੌਤ ਦੇ ਦਿੰਦਾ, ਪਰ ਇਹ ਪੁੱਤ ਨੂੰ ਨਾ ਹੀ ਮਿਲਾਉਂਦਾ। ਪੈਰ ਫੜ ਲਏ ਆਪਣੀ ਅੰਮੀ ਦੇ, ਕਿਤੇ ਅਸੀਂ ਵੀ ਫੜ ਲਈਏ, ਕਿਤੇ ਜਾਗ ਪਈਏ। ਉਹ ਬਸ ਆ ਸੱਤ ਅੱਠ ਦਿਨ ਦਿਹਾੜੇ ਚੱਲਣੇ ਆ, ਸਾਰੇ ਮੋਬਾਈਲਾਂ ਟੀਵੀਆਂ ਤੇ ਸਭ ਨੇ ਇਸ ਤਰ੍ਹਾਂ ਕਰਕੇ ਤੇ ਮੁੜ ਕੇ ਗਿਆਰਾਂ ਮਹੀਨੇ ਪੱਚੀ ਦਿਨ ਆਨੰਦ ਹੀ ਆ। ਇਹ ਆਪਣਾ ਹੁਣ ਬਣ ਗਿਆ ਪਖੰਡ ਜਿਹਾ ਹੀ ਵੀ ਜਿਹੜਾ ਵੀ ਦਿਨ ਆਉਂਦਾ ਦਸ ਕੁ ਦਿਨ ਉਹ ਫੇਸਬੁੱਕ ਤੇ ਵੀ ਉਹ ਚੀਜ਼ਾਂ ਘੁੰਮਦੀਆਂ ਤੇ ਉਸ ਤਰ੍ਹਾਂ ਵੀ ਮੁੜ ਕੇ ਕੋਈ ਮਤਲਬ ਨਹੀਂ, ਕੋਈ ਆਖੇ ਨਹੀਂ ਜੇ ਲੱਗਦਾ, ਨਾ ਕੋਈ ਦਰਦ ਸਮਝਦਾ ਹੈ ਵੀ ਕਹਾਣੀ ਸ਼ੁਰੂ ਕਿੱਥੋਂ ਹੋਈ ਹੈ।